ਹੁਣੇ-ਹੁਣੇ ਬਠਿੰਡਾ ਦੇ ਵਿੱਚ ਬਦਮਾਸ਼ਾਂ ਦੇ ਨਾਲ ਪੁਲਿਸ ਦਾ ਜਿਹਾ ਮੁਕਾਬਲਾ ਹੋਇਆ ਕਿ ਬਦਮਾਸ਼ਾਂ ਦੇ ਵੱਲੋਂ ਪੁਲਸ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਿਸ ਤੋਂ ਬਾਅਦ ਫਿਰ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਤਾਂ ਇਸ ਦੌਰਾਨ ਬਦਮਾਸ਼ ਨੂੰ ਗੋਲੀ ਲੱਗੀ ਜਿਸ ਤੋਂ ਬਾਅਦ ਫਟਾਫਟ ਪੁਲਿਸ ਦੇ ਮੁਲਾਜ਼ਮਾਂ ਨੇ ਦੋਨਾਂ ਨੂੰ ਕਾਬੂ ਕਰ ਲਿਆ ਤਾਂ ਹਰੇ-ਹਰੇ ਦਰਕਤਾਂ ਦੇ ਵਿਚਕਾਰ ਜਿਹੜਾ ਕਿ ਇਹ ਮੁਕਾਬਲਾ ਹੋਇਆ ਜਿਸ ਦੀ ਜਾਣਕਾਰੀ ਐਸਐਸਪੀ ਦੇ ਵੱਲੋਂ ਸਾਂਝੀ ਕੀਤੀ ਗਈ ਆ ਲਗਾਤਾਰ ਇਹਨਾਂ ਦੇ ਵੱਲੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ ਲੁੱਟਾਂ ਖੋਹਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ ਜਿਸ ਤੋਂ ਬਾਅਦ ਇਹਨਾਂ ਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਸ ਦੌਰਾਨ ਮੋਟਰਸਾਈਕਲ ਦੇ ਸਵਾਰ ਇਹਨਾਂ ਬਦਮਾਸ਼ਾਂ ਨੇ ਪੁਲਜ਼ ਦੇ ਉੱਤੇ ਗੋਲੀਬਾਰੀ ਕਰ ਦਿੱਤੀ ਜਿਸ ਤੋਂ ਬਾਅਦ ਜਵਾਬੀ ਫਾਇਰ ਕੀਤਾ ਤਾਂ ਇਸ ਦੌਰਾਨ ਇੱਕ ਬਦਮਾਸ਼ ਜ਼ਖਮੀ ਹੋ ਗਿਆ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ داخل کروایا ਗਿਆ ਤੇ دوسرے ਬਦਮਾਸ਼ ਨੂੰ ਵੀ ਫੜ ਲਿਆ ਗਿਆ ਜੀ ਪਿਛਲੇ ਦਿਨੀ 19 ਤਰੀਕ ਨੂੰ ਦੋ ਲੇਡੀਆਂ ਇੱਕ ਦਾ ਨਾਮ ਸੁਮਨ ਗੋਇਲ ਔਰ ਉਹਨਾਂ ਦੀ ਮਤਲਬ ਨਾਨਨ ਭਾਬੀ ਸਬਜ਼ੀ ਮੰਡੀ 골ਡਿੱਗੀ ਕੋਲ ਗਏ ਸੀਗੇ ਸ਼ਾਮ ਨੂੰ ਸੁਮਨ ਗੋਇਲ ਔਰ ਕਿਰਨ ਬੰਸਲ ਤੇ ਜਦੋਂ ਇਹ ਉੱਥੇ ਸਬਜ਼ੀ ਮੰਡੀ ਤੋਂ ਆਪਣੀ ਬੈਗ ਲੈ ਕੇ ਸ਼ਾਪਿੰਗ ਕਰਕੇ ਆ ਰਹੇ ਸੀ ਤੇ ਵਾਪਸੀ ਚ ਵਿਸ਼ਾਲ ਨਗਰ ਟੀ ਪੁਆਇੰਟ ਕੋਲ ਇੱਕ ਗਣਪਤੀ ਗਿਫਟ ਸ਼ਾਪ ਨਾਂ ਦੀ ਦੁਕਾਨ ਹੈ ਉਹਦੇ ਨੇੜੇ ਅਰਾਊਂਡ ਸਾਡਿਆ ਟਾਣੇ ਨੋ ਦੇ ਕਰੀਬ ਪਿੱਛੋਂ ਦੋ ਮੋਟਰਸਾਈਕਲ ਸਵਾਰ ਨੌਜਵਾਨ ਆਏ ਜਿਨ੍ਹਾਂ ਨੇ ਜਿਹੜੇ ਪਿੱਛੇ ਲੇਡੀ ਕਿਰਨ ਬਾਂਸਲ ਬੈਠੇ ਹੋਏ ਸੀ ਉਹਨਾਂ ਦੇ ਮੋਢੇ ਤੇ ਆਪਣਾ ਸਬਜ਼ੀ ਸ਼ਾਪਿੰਗ ਬੈਗ ਟੰਗੇ ਹੋਏ ਸੀ ਤੇ ਉਹਨਾਂ ਨੇ ਉਨੂੰ ਖੋਲਿਆ ਤੇ ਜਦੋਂ ਲੇਡੀਜ਼ ਨੇ ਰੋਲ ਅਪ ਆਇਆ ਤੇ ਇਹਨਾਂ ਜਿਹੜੇ ਜਵਾਨ ਸੀਗੇ ਮੋਟਰਸਾਈਕਲ ਸਵਾਰ ਇਹਨਾਂ ਨੇ ਉਹਨਾਂ ਨੂੰ ਟੱਕਾ ਮਾਰਿਆ ਲੇਡੀ ਨੂੰ ਪਿੱਛੇ ਬੈਠੀ ਜੋ ਜ਼ਮੀਨ ਤੇ ਡਿੱਗ ਪਈ ਉਹਨਾਂ ਦੀ ਏਜ ਅਰਾਊਂਡ 55 ਸਾਲ ਦੇ ਕਰੀਬ ਹੈ ਤੇ ਸੜਕ ਤੇ ਡਿੱਗਣ ਨਾਲ ਉਹਨਾਂ ਨੂੰ ਕਾਫੀ ਸੀਰੀਅਸ ਇੰਜਰੀਜ਼ ਹੋਈਆਂ ਇਸ ਮੌਕੇ ਤੇ ਉਹਨਾਂ ਨੂੰ ਨੀਅਰਬਾਈ ਦਿੱਲੀ ਹਾਰਟ ਹਸਪੀਟਲ ਦਾਖਰ ਕਰਾਇਆ ਗਿਆ ਜਿੱਥੇ ਉਹਨਾਂ ਨੂੰ ਹੈਡ ਇੰਜਰੀ ਤੋਂ ਥੋੜੀ ਬੈਕ ਇੰਜਰੀ ਵਗੈਰਾ ਵੀ ਹੋਈ ਸੀ ਤੇ ਇਨੀਸ਼ੀਅਲੀ ਉਹ ਅਨਫਿਟ ਸੀਗੇ ਤੇ 21 ਤਰੀਕ ਨੂੰ ਉਹਨਾਂ ਦੀ ਜਿਹੜੀ ਭਾਬੀ ਨਾਲ ਸੀ ਸੁਮਨ ਗੋਇਲ ਉਹਨਾਂ ਦੇ ਬਿਆਨ ਤੇ ਅਸੀਂ 309 ਸਬਸੈਕਸ਼ਨ 6 ਔਰ 3 ਸਬਸੈਕਸ਼ਨ 5 ਜਿਹੜੀ ਰੋਬਰੀ ਔਰ ਕਾਮਨ ਇੰਟੈਂਸ਼ਨ ਦਾ ਸੈਕਸ਼ਨ ਹੁੰਦਾ ਹੈ ਉਹਦੇ ਤਹਿਤ ਐਫ ਆਈ ਆਰ ਨੰਬਰ 161 ਪੀਐਸ ਕੋਤਵਾਲੀ 21 ਤਰੀਕ ਨੂੰ ਦਰਜ ਕੀਤਾ ਸੀਗਾ ਜੋ ਉਸ ਟਾਈਮ ਬਲਾਈਂਡ ਕੇਸ ਸੀ ਤੇ ਗਿਵਨ ਦਾ ਸੀਰੀਅਸਨੈਸ ਆਫ ਦਾ ਕ੍ਰਾਈਮ ਅਸੀਂ ਵਕ ਵਕ ਟੀਮਾਂ ਲਾਈਆਂ ਜਿਹਦੇ ਚ ਇਹਨਾਂ ਦੀ ਐਸਪੀ ਸਿਟੀ ਨਰਿੰਦਰ ਸਿੰਘ ਔਰ ਡੀਐਸਪੀ ਪਾਰਟੀ ਇਹਨਾਂ ਨੇ ਆਪਣੀ ਕੋਤਵਾਲੀ ਔਰ ਕਨਾਲ ਦੀ ਸਾਰੀ ਟੀਮਾਂ ਲਾ ਕੇ ਵਕ ਵਕ ਸੀਸੀਟੀਵੀ ਫੁਟੇਜ ਵੀ ਟ੍ਰੇਲ ਕੀਤੇ ਔਰ ਹਿਊਮਨ ਇੰਟੈਲੀਜੈਂਸ ਤੇ ਵੀ ਕੰਮ ਕੀਤਾ ਕਿ ਇਸ ਤਰ੍ਹਾਂ ਦੇ ਜੋ ਪੁਰਾਣੇ ਕੋਈ ਸਨੈਚਿੰਗ ਵਗੈਰਾ ਕਰਦੇ ਉਹਨਾਂ ਦੀ ਵੀ ਹਿਊਮਨ ਇੰਟੈਲੀਜੈਂਸ ਵਰਤੀ ਤੇ ਹੋਨ ਫਾਈਨਲੀ ਸਾਨੂੰ ਸੀਸੀਟੀਵੀ ਦੇਖਦੇ ਹੋਏ ਤੇ ਸੋਰਸਸ ਰਾਹੀਂ ਅੱਜ ਜਿਹੜੇ ਜੋ ਦੋਸ਼ੀ ਇਸ ਕ੍ਰਾਈਮ ਚ ਇਨਵੋਲਡ ਸਿਗੇ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ ਜਿਨ੍ਹਾਂ ਦਾ ਇੱਕ ਦਾ ਨਾਮ ਅਮਨਦੀਪ ਸਿੰਘ ਹੈ ਜਿਹੜਾ ਵਾਸੀ ਉਦਮ ਸਿੰਘ ਨਗਰ ਹੈਗਾ ਬਟਿੰਡੇ ਦਾ ਪੁੱਤਰ ਗੁਰਦੀਪ ਸਿੰਘ ਤੇ ਦੂਜਾ ਅਮਨਪ੍ਰੀਤ ਸਿੰਘ ਪੁੱਤਰ ਜਗਸੀਰ ਸਿੰਘ ਹੈ ਇਹ ਫੁੱਲੋ ਮਿੱਠੀ ਦਾ ਰਹਿਣ ਵਾਲਾ ਹੈ ਅਮਨਦੀਪ ਦੀ ਉਮਰ ਕਰੀਬ 22 ਸਾਲ ਹੈ ਤੇ ਦੂਜੇ ਅਮਨਪ੍ਰੀਤ ਦੀ ਉਮਰ 27 ਸਾਲ ਹੈ ਤੇ ਜਦੋਂ ਇਹਨਾਂ ਨੂੰ ਨੋਮੀਨੇਟ ਕਰ ਦਿੱਤਾ ਤੇ ਸਾਨੂੰ ਇਨਫੋਰਮੇਸ਼ਨ ਸਿਗੀ ਕਿ ਇਹ ਜਿਹੜੇ ਦੋਸ਼ੀ ਹੈ ਅੱਜ ਵੀ ਇਸ ਤਰ੍ਹਾਂ ਸਾਨੂੰ ਮੌਕੇ ਤੇ ਮਿਲ ਸਕਦੇ ਤੇ ਕੰਟਰੋਲ ਰੂਮ ਰਾਹੀਂ ਅਸੀਂ ਆਪਣੇ ਏਰੀਆ ਦੀ ਨਾਕਾਬੰਦੀ ਕਰਾਈ ਹੋਈ ਸੀਗੀ ਤੇ ਸਾਡੀ ਪੀਸੀਆਰ ਦੀ ਟੀਮਾਂ ਵੀ ਲੱਗੀਆਂ ਸੀ ਇੱਥੇ ਜਦੋਂ ਸੰਤਪੁਰਾ ਰੋਡ ਕੋਲ ਸਾਨੂੰ ਇਨਫੋਰਮੇਸ਼ਨ ਸਿਗੀ ਕਿ ਇੱਥੇ ਸਾਨੂੰ ਮਿਲ ਸਕਦੇ ਦੋਨੋਂ ਦੋਸ਼ੀ ਤੇ ਸਾਡੀ ਟੀਮਾਂ ਇਨਕਲੂਡਿੰਗ ਐਸਐਚਓ ਕੋ ਟਵਾਲੀ ਇੰਸਪੈਕਟਰ ਪਰਮਿੰਦਰ ਮੌਕੇ ਤੇ ਕੁੰਬਰੇ ਸੀਗੇ ਤੇ ਸੰਤਪੁਰਾ ਰੋਡ ਕੋਲ ਜਦੋਂ ਉਹਨਾਂ ਨੇ ਨਾਕਾ ਬੰਦੀ ਦੇਖੀ ਦੋਨੋਂ ਦੋਸ਼ੀਆਂ ਨੇ ਇਹਨਾਂ ਨੇ ਆਪਣੀ ਜਿਹੜੀ ਬਾਈਕ ਸੀ ਉਹਨੂੰ ਯੂ-ਟਰਨ ਮਾਰਨ ਦੀ ਕੋਸ਼ਿਸ਼ ਕੀਤੀ ਤੇ ਜਿਸ ਏਰੀਆ 'ਚ ਅਸੀਂ ਖੜੇ ਹੈ ਬੈਮਨਪੁਰ ਜਿਹੜਾ ਸਰਹੰਦ ਕਨਾਲ ਦੇ ਨਾਲ ਹੈ ਇੱਥੇ ਪਹਿਲਾਂ ਇਹਨਾਂ ਨੇ ਜਿਹੜਾ ਪਿੱਛੇ ਬੈਠਾ ਸੀ ਅਮਨਪ੍ਰੀਤ ਬਾਈਕ ਤੇ ਉਹਨੇ ਜਿਹੜੀ ਸਾਡੀ ਐਸ ਐਚਓ ਦੀ ਟੀਮ ਹੈ ਇਹਨਾਂ ਤੇ ਹਵਾਈ ਫਾਇਰ ਕੀਤਾ ਤੇ ਜਵਾਬੀ ਫਾਇਰ ਚ ਜਿਹੜੇ ਐਸ ਐਚਓ ਕੁਤਵਾਲੀ ਹੈ ਉਹਨਾਂ ਨੇ ਪਹਿਲਾਂ ਹਵਾਈ ਫਾਇਰ ਕੀਤਾ ਇਹਨਾਂ ਦੇ ਦੋਸ਼ੀਆਂ ਦੇ ਵਿਰੁੱਧ ਉਸ ਤੋਂ ਬਾਅਦ ਇੱਕ ਫਾਇਰ ਹੈ ਜਿਹੜਾ ਜੋ ਪਿੱਛੇ ਬੈਠਾ ਅਮਨਪ੍ਰੀਤ ਹੈ ਉਹਦੀ ਲੈਫਟ ਲੈਗ ਤੇ ਲੱਗਿਆ ਔਰ ਇਸ ਏਰੀਆ ਚ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀਗੀ ਤੇ ਜਿਹੜਾ ਅੱਗੇ ਬੈਠਾ ਸੀ ਅਮਨਦੀਪ ਉਹ ਪਹਿਲਾਂ ਉਸ ਮੌਕੇ ਤੋਂ ਭੱਜ ਗਿਆ ਤੇ ਬਾਅਦ ਚ ਸਾਡੀ ਟੀਮ ਨੇ ਉਹਨੂੰ ਵੀ ਰਾਉਂਡ ਅਪ ਕਰ ਲਿਆ ਤੇ ਜਿਹੜਾ ਪਿੱਛੇ ਬੈਠਾ ਜਿਹਦੀ ਲੈਗ ਤੇ ਇੰਜਰੀ ਹੋਈ ਹੈ ਜਿਹਨੂੰ ਫਾਇਰ ਵੱਜਿਆ ਹੈ ਉਹਨੂੰ ਲੋਕਲ ਸਿਵਲ ਹਸਪੀਟਲ ਚ ਕਤਵਾਲੀ ਦੀ ਟੀਮ ਲੈ ਗਈ ਹੈ ਔਰ ਬਾਕੀ ਸਾਡੀ ਫੋਰੈਂਸਿਕ ਟੀਮ ਮੌਕੇ ਤੇ ਆ ਗਈ ਹੈ ਤੇ ਇਮੀਡੀਏਟਲੀ ਡੀਐਸਪੀ ਸਿਟੀ 1 ਐਸਪੀ ਸਿਟੀ ਵੀ ਆ ਗਈ ਸੀ ਤੇ ਮੈਂ ਵੀ ਮੌਕਾ ਦੇਖਣ ਆਈ ਹਾਂ ਤੇ ਇਸ ਦੇ ਤਹਿਤ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਜਿਹੜੇ ਦੋਨੋਂ ਦੋਸ਼ੀ ਹੈ ਉਹਨਾਂ ਤੇ ਇੱਕ ਇੱਕ ਪੁਰਾਣੀ ਕ੍ਰਿਮੀਨਲ ਹਿਸਟਰੀ ਹੈ ਅਮਨਦੀਪ ਤੇ ਕਨਾਲ ਕਲੋਨੀ ਚ ਇੱਕ ਐਕਸਟਰਸ਼ਨ 384 ਤਹਿਤ ਮੁਕਦਮਾ ਦਰਜ ਹੈ 2023 ਚ ਔਰ ਜਿਹੜਾ ਦੋ ਜਾਦੋਸ਼ੀ ਅਮਨਪ੍ਰੀਤ ਸਿੰਘ ਇਹਦੇ ਤੇ ਪਹਿਲਾਂ ਇੱਕ ਸਿਵਲ ਲਾਈਨਸ ਚ ਐਨਡੀਪੀਐਸ ਦਾ ਮੁਕਦਮਾ ਦਰਜ ਹੈ ਔਰ ਹੁਣ ਅਸੀਂ ਇਹਨਾਂ ਨੂੰ ਜਦੋਂ ਅਰੈਸਟ ਕਰਕੇ ਡਿਊਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਕਿ ਹੋਰ ਵੀ ਨੰਨੇ ਕਿਹੜੀ ਵਾਰਦਾਤਾਂ ਨੂੰ ਇੰਜਾਮ ਦਿੰਦਾ ਸਰਦਾਰ ਇਹ ਕਿ ਹੈ ਬਦਮਾਸ਼ ਬਠਿੰਡਾ ਦੇ ਸਿੰਘ ਨਗਰ ਦੇ ਰਹਿਣ ਵਾਲੇ ਨੇ ਤੇ ਦੂਸਰਾ ਬਦਮਾਸ਼ ਬਠਿੰਡਾ ਦੇ ਪਿੰਡ ਫੁੱਲੋਂ ਮਿੱਠੀ ਦਾ ਰਹਿਣ ਵਾਲਾ ਤੇ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਕੀਕਤ ਟੀਵੀ ਪੰਜਾਬੀ ਲਈ ਬਠਿੰਡਾ ਤੋਂ ਗੋਵਿੰਦ ਸੈਣੀ ਦੀ ਰਿਪੋਰਟ